ਅੰਮ੍ਰਿਤਸਰ ਦੇ ਅਧੀਨ ਆਉਂਦੇ ਇਲਾਕਾ ਮਕਬੂਲਪੂਰਾ ਵਿਖੇ ਵਾਰਡ ਨੰਬਰ 34 ਤੋਂ ਮੇਜਰ ਸਿੰਘ ਲੁੱਧਰ, ਅਮਰਜੀਤ ਸਿੰਘ ਬੱਬੂ, ਰਣਜੀਤ ਸਿੰਘ ਦੀ ਅਗਵਾਈ 'ਚ ਚੋਣ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਅੰਮ੍ਰਿਤਸਰ ਦੇ ਉਮੀਦਵਾਰ ਅਨੀਲ ਜੋਸ਼ੀ ਨੇ ਚੋਣ ਰੈਲੀ ਨੂੰ ਸੰਬੋਧਨ ਕੀਤਾ ਅਤੇ ਉਹਨਾਂ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ 1 ਜੂਨ ਵਾਲੇ ਦਿਨ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਵੋਟ ਪਾਉਣ, ਤਾਂ ਜੋ ਪੰਜਾਬ ਤੇ ਪੰਜਾਬੀਅਤ ਅਤੇ ਕਿਸਾਨਾਂ ਦੀ ਗੱਲ ਕੀਤੀ ਜਾਏ, ਉਹਨਾਂ ਦੇ ਮੁੱਦੇ ਹੱਲ ਕਰਵਾਏ ਜਾਣ। ਸਮੂਹ ਇਲਾਕਾ ਨਿਵਾਸੀਆਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ ਤੇ ਉਹਨਾਂ ਨੇ ਵਾਅਦਾ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾ ਕੇ ਬਹੁਮਤ ਨਾਲ ਆਪਣੇ ਹਲਕੇ ਵਿੱਚ ਜਿਤਾਉਣਗੇ।
ਕਿ ਪਾਰਲੀਮੈਂਟ ਦੀ ਇਲੈਕਸ਼ਨ ਹੈ, ਤਿੰਨ ਕੈਂਡੀਡੇਟ ਆ ਮੇਨ ਸਾਹਮਣੇ। ਇੱਕ ਔਜਲਾ ਸਾਹਿਬ ਆ, ਇੱਕ ਆ ਝਾੜੂ ਵਾਲਾ ਵਾ ਧਾਰੀਵਾਲ, ਤੇ ਇੱਕ ਆ ਬੀਜੇਪੀ ਦਾ ਅਮਰੀਕਾ ਤੋਂ ਲਿਆਏ ਆ ਇੰਪੋਰਟ ਕਰਕੇ, ਤੇ ਹਮੇਸ਼ਾ ਪਹਿਲਾਂ ਦਿੱਲੀਓਂ ਲਿਆਉਂਦੇ, ਹੁਣ ਅਮਰੀਕਾ ਤੋਂ ਲਿਆਏ ਆ। ਦਿੱਲੀ ਵਾਲਾ ਕੋਈ ਮੁੜਿਆ ਨਹੀਂ, ਅਮਰੀਕਾ ਵਾਲਾ ਪਤਾ ਨਹੀਂ ਕਿੱਥੋਂ ਆਊਗਾ। ਨਾ ਇਹਨੂੰ ਪਤਾ ਲੱਗਣਾ ਤੁਹਾਡਾ 5 7 10 15 ਸਾਲ, ਤੇ ਨਾ ਤੁਹਾਨੂੰ ਇਹਦਾ ਪਤਾ ਲੱਗਣਾ। ਅੱਵਲ ਤੇ ਇਹਨੇ 4 ਤਰੀਕ ਦੀ ਟਿਕਟ ਬੁੱਕ ਕਰਾਈ ਹੋਣੀ ਆ। ਘਰ ਵਾਲੀ ਇਹਦੀ ਹਾਲੈਂਡ ਦੇ ਵਿੱਚ ਐਂਬੈਸਡਰ ਆ, ਇਹਨੇ ਹਾਲੈਂਡ ਦੀ ਟਿਕਟ ਕਟਾਈ ਆ, ਉੱਥੇ ਚੜ੍ਹ ਜਾਣਾ। ਅਫਸਰ ਤੁਹਾਨੂੰ ਪਤਾ ਵਾ, ਵੈਸੇ ਵੀ ਕੰਮ ਕੁਮ ਕਰਨ ਦੇ ਬਹੁਤੇ ਸ਼ੌਕੀਨ ਹੁੰਦੇ, ਇਲੈਕਸ਼ਨ ਪਾਉਣ ਦੇ ਸ਼ੌਕੀਨ ਹੁੰਦੇ ਆ। ਜੇ ਅਫਸਰ ਹੀ ਕੰਮ ਕਰਦੇ ਹੋਣ ਤਾਂ ਫਿਰ ਪੋਲੀਟੀਸ਼ੀਅਨਾਂ ਦੀ ਲੋੜ ਕੋਈ ਨਹੀਂ। ਇੱਕ ਉਧਰ ਚੁਣ ਬੈਠੇ ਆ ਲੋਕੀ ਕੰਵਰ ਵਿਜੇ ਪ੍ਰਤਾਪ ਨੂੰ ਉਧਰ ਸਾਡੇ ਵਾਲੇ ਪਾਸੇ, ਕੋਈ ਉਹਨੂੰ ਲੱਭ ਨਹੀਂ ਸਕਦਾ, ਕੋਈ ਉਹਨੂੰ ਕੰਮ ਨਹੀਂ ਕਰਾ ਸਕਦਾ। ਚਿੱਠੀ ਲਿਖਦਾ ਹੁੰਦਾ, ਮੈਂ ਚਿੱਠੀ ਲਿਖ ਦਿੰਦਾ, ਚਿੱਠੀਆਂ ਨਾਲ ਕੰਮ ਹੁੰਦੇ। ਮੈਨੂੰ ਕਿਸੇ ਨੇ ਚਿੱਠੀ ਫੜਾਉਣੀ ਨਾ ਜਦੋਂ ਮੈਂ ਮੰਤਰੀ, ਮੈਂ ਕਿਹਾ ਯਾਰ ਚਿੱਠੀ ਰੱਖ ਜੇਬ 'ਚ ਪਾ, ਦੱਸ ਕੀ ਕਰਾਉਣਾ, ਫੋਨ ਕਰਨਾ, ਇਹ ਕੰਮ ਕਰਕੇ ਤੇ ਦੱਸ। ਅਫਸਰ ਨੂੰ ਉਤਰੇ ਕਹਿਣਾ, ਇਹ ਕਰਕੇ ਦੱਸ। ਅਗਲੇ ਨੇ ਕਹਿ ਦੇਣਾ ਕਿ ਹੋ ਗਿਆ, ਬੰਦੇ ਨੇ ਕਹਿ ਦੇਣਾ ਹੋ ਗਿਆ।
ਸੋ ਅੱਜ ਦਾ ਜੋ ਪ੍ਰੋਗਰਾਮ, ਇਸ ਤੋਂ ਅਸੀਂ ਹਰ ਚੋਣ ਰੈਲੀ ਦਾ ਆਗਾਜ਼ ਕਰਦੇ ਹਾਂ ਔਰ
ਮੇਰਾ ਨਾਮ ਮੇਜਰ ਸਿੰਘ ਲੁੱਧੜ, ਮੈਂ ਮਾਝਾ ਜ਼ੋਨ ਦਾ ਸੀਨੀਅਰ ਮੀਤ ਪ੍ਰਧਾਨ। ਪਹਿਲਾਂ ਤੇ ਮਾਝਾ ਜ਼ੋਨ ਦੇ ਸਾਡੇ ਜਿਹੜੇ ਰਣੀਕੇ ਜਿਹੜੇ ਮੇਨ ਪ੍ਰਧਾਨ ਨੇ, ਉਹਨਾਂ ਨੇ ਮੈਨੂੰ ਪ੍ਰਧਾਨ ਬਣਾਇਆ, ਜਿਹੜਾ ਸੇਵਾ ਦਾ ਮੌਕਾ ਦਿੱਤਾ ਸੀ। ਅੱਜ ਤੁਸੀਂ ਵੇਖਿਆ ਹੀ ਆ, ਇਲਾਕੇ ਵਾਰਡ ਨੰਬਰ 34 'ਚ ਬਹੁਤ ਵੱਡਾ ਇਕੱਠ। ਇਹ ਕੋਈ ਪੈਸਿਆਂ ਨਾਲ ਨਹੀਂ ਇਕੱਠ ਆਇਆ, ਇਹ ਠਾਠਾਂ ਮਾਰਦਾ ਇਕੱਠ ਆਇਆ। ਸ਼੍ਰੋਮਣੀ ਅਕਾਲੀ ਦਲ ਦਾ ਇਕੱਠ ਆ। ਮਜੀਠਾ ਸਿੰਘ ਦੀ ਬਹੁਤ ਦੇਣ ਆ, ਸਾਰੇ ਸ਼੍ਰੋਮਣੀ ਅਕਾਲੀ ਦੀ ਬੜੀ ਦੇਣ ਆ। ਜੋਸ਼ੀ ਸਾਹਿਬ ਬਹੁਤ ਵਧੀਆ ਬੰਦੇ ਨੇ, ਅਨੀਲ ਜੋਸ਼ੀ ਜੀ ਜਿਹੜੇ ਐਮਪੀ ਖਲੋਤੇ ਨੇ, ਉਹਨਾਂ ਦੇ ਕੰਮਾਂ ਕਾਰਾਂ ਨੂੰ ਜਿਹੜੇ ਆ ਲੋਕ ਸਲਾਮ ਕਰਦੇ ਨੇ।
ਕੀ ਵੋਟਰਾਂ ਨੂੰ ਅਪੀਲ ਲਾਉਂਦੇ ਹੋ?
ਹਾਂਜੀ, ਵੋਟਰਾਂ ਨੂੰ ਅਪੀਲ ਹੈ ਵੀ ਜੇ ਵੋਟਰਾਂ ਨੂੰ ਅਪੀਲ ਇਹ ਆ ਵੀ ਜੋਸ਼ੀ ਸਾਹਿਬ ਨੂੰ ਤਗੜੇ ਹੋ ਕੇ ਜਿਤਾਓ ਤੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੰਮਕਾਰ ਜਿਹੜੇ ਇਲਾਕਿਆਂ ਦੇ ਵਿੱਚ ਹੈ ਅਧੂਰਾ, ਉਹ ਆਪਾਂ ਪੂਰਾ ਕਰੀਏ।
ਵੋਟਰਾਂ ਨੂੰ ਅਪੀਲ ਇੱਧਰ ਜੇ।
ਜਿਹੜੀਆਂ ਦੂਜੀਆਂ ਝੂਠੀਆਂ ਸਰਕਾਰਾਂ ਸੀ ਭੜਕਾਊ, ਇੱਕ ਜੋ ਆਪਣਾ ਉਹਨੇ ਬਿਆਨ ਦਿੱਤਾ ਸੀ ਇੱਕ ਔਜਲੇ ਨੇ, ਇੱਕ ਸਾਡੇ ਉਹ ਦਲਿਤ ਭਾਈਚਾਰੇ ਨੂੰ ਕਿਹਾ ਸੂਰੀਆਂ, ਇਹ ਜਿਹੜੇ 12 ਸਾਲ ਤੋਂ ਬੱਚੇ ਆ ਇਹ ਸੂਰੀ ਮਾਰ ਆ। ਮੈਨੂੰ ਇਹ ਦੱਸਿਆ ਜਾਵੇ ਵੀ ਕੀ ਗੱਲ ਤੇਰੇ ਪਰਿਵਾਰ 'ਚ ਕੋਈ ਸੂਰੀ ਮਾਰ ਨਹੀਂ ਹੈਗਾ? ਠੀਕ ਨਹੀਂ? ਇਹ ਸਾਡੇ ਦਲਿਤਾਂ ਦੀਆਂ ਵੋਟਾਂ ਲੈ ਕੇ ਠੀਕ ਹੈ, ਇਹ ਆਣ ਕੇ ਸਾਡੇ ਤੇ ਦੂਜਾ ਮੁੜ ਕੇ ਆਣ ਕੇ ਰੋਹਬ ਚਲਾਉਂਦੇ ਆ ਜੀ। ਇਹ ਇਹਨਾਂ ਦੇ ਬੱਚੇ ਜਿਹੜੇ ਨਸ਼ੇ ਦੇ ਆਦੀ ਆ, ਪਰ ਸਾਰੇ ਇਲਾਕਿਆਂ 'ਚ ਵੇਖ ਲਓ, ਵੱਡੇ ਵੱਡੇ ਇਲਾਕਿਆਂ 'ਚ ਵੀ ਨਸ਼ੇ ਦੇ ਆਦੀ ਆ। ਇਹ ਸਾਡੇ ਲੋਕਾਂ ਨੂੰ ਕੋਈ ਬਦਨਾਮ ਕੀਤਾ ਜਾ ਰਿਹਾ, ਠੀਕ ਹੈ ਜੀ। ਦੂਜੇ ਨੰਬਰ ਤੇ ਅਕਾਲੀ ਦਲ ਜਿਹੜੀ ਆ, ਇਹ ਗਰੀਬਾਂ ਦੀ ਪਾਰਟੀ ਆ। ਸਹੂਲਤਾਂ ਜਿੰਨੀਆਂ ਵੀ ਦਿੱਤੀਆਂ ਸੀ, ਇਹ ਮੈਂ ਆਪਣੇ ਬਾਦਲ ਸਾਹਿਬ ਨੇ ਦਿੱਤੀਆਂ ਸੀ, ਕਣਕ ਦੀਆਂ ਲਾ ਲਓ, ਸ਼ਗਨ ਸਕੀਮਾਂ ਦੀਆਂ ਲਾ ਲਓ, ਹੋਰ ਸਹੂਲਤਾਂ ਬੜੀਆਂ ਸੀ, ਜਿਵੇਂ ਬੱਤੀ ਦੀਆਂ ਲਾ ਲਓ। ਇਹ ਵੇਖੋ, ਇਹ ਉਹਨਾਂ ਦੀ ਦੇਣ ਆ, ਇਹ ਅਕਾਲੀ ਦਲ ਦੀ ਦੇਣ ਆ, ਹੋਰ ਕਿਸੇ ਦੀ ਦੇਣ ਨਹੀਂ। ਇਹ ਸਿਰਫ ਇੱਕ ਆਣ ਕੇ ਦੂਜੀਆਂ ਸਰਕਾਰਾਂ ਆਣ ਕੇ ਡਰਾਮੇਬਾਜ਼ ਬਹੁਤ ਕਰਦੀਆਂ। ਇਹ ਕੇਜਰੀਵਾਲ ਵੇਖੋ, ਉਹ ਦੇਸ਼ ਦਰੋਹੀ ਸੀ, ਉਹ ਵੀ ਦਲਿਤਾਂ ਦਾ ਦਰੋਹੀ ਹੈਗਾ ਜੀ। ਉਹ ਵੀ ਦਲਿਤਾਂ ਦਾ, ਗਰੀਬ ਜਨਤਾ ਦਾ ਕੋਈ ਨਹੀਂ ਹੈਗਾ। ਇਹ ਸਿਰਫ ਬਾਂਹ ਫੜਦਾ ਤੇ ਸ਼੍ਰੋਮਣੀ ਅਕਾਲੀ ਦਲ। ਸਾਡੇ ਮਾਝੇ ਦੇ ਜਰਨੈਲ ਵਿਕਰਮਜੀਤ ਸਿੰਘ ਮਜੀਠਾ ਸਾਹਿਬ, ਉਹਨਾਂ ਨੇ ਬਹੁਤ ਵੱਡੀ ਜਿਹੜੀ ਗਰੀਬ ਜਨਤਾ ਨੂੰ ਨਾਲ ਜਾ ਕੇ ਮੋਢੇ ਨਾਲ ਮੋਢਾ ਜੋੜਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਰਣਜੀਤ ਸਿੰਘ, ਵਾਰਡ ਨੰਬਰ 34 ਤੋਂ, ਜੋ ਅੱਜ ਮੇਰੇ ਵੀਰ ਅਮਰਜੀਤ ਸਿੰਘ ਜੀ ਬੱਬੂ, ਮੇਜਰ ਸਿੰਘ ਜੀ ਲੁੱਧੜ ਅਤੇ ਸਮੂਹ ਸ਼੍ਰੋਮਣੀ ਅਕਾਲੀ ਦਲ ਦੇ ਦਰਜਾ ਬਾ ਦਰਜਾ ਸੀਨੀਅਰ, ਛੋਟੇ ਵੀਰ, ਵੱਡੇ ਵੀਰ, ਬਜ਼ੁਰਗ ਮਾਤਾਵਾਂ ਨੇ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਜਿਤਾਉਣ ਵਾਸਤੇ ਇੱਕ ਛੋਟੀ ਜਿਹੀ ਮੀਟਿੰਗ ਨੂੰ ਰੈਲੀ ਦਾ ਰੂਪ ਦਿੱਤਾ। ਬਹੁਤ ਬਹੁਤ ਸਾਰੀ ਸਾਧ ਸੰਗਤ ਦਾ ਧੰਨਵਾਦ ਕਰਦੇ ਹਾਂ। ਸ਼੍ਰੀ ਅਨਿਲ ਜੋਸ਼ੀ ਜੀ, ਗੁਰਪ੍ਰੀਤ ਰੰਧਾਵਾ ਜੀ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਪਹੁੰਚ ਕੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਹੱਲ ਹੋਣਗੀਆਂ। ਮੈਂ ਨੌਜਵਾਨਾਂ ਵਾਸਤੇ ਜੋ ਬੇਨਤੀ ਕੀਤੀ ਨਸ਼ੇ ਦੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿੱਤਣ ਤੋਂ ਬਾਅਦ ਪਹਿਲਾਂ ਸਭ ਤੋਂ ਇਹੋ ਹੀ ਕੰਮ ਕਰਾਂਗੇ। ਤਾਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਪ੍ਰੈਸ ਦਾ ਵੀਰ ਦਾ ਵੀ ਬਹੁਤ ਧੰਨਵਾਦ ਕਰਦਾ ਜਿਹੜੇ ਤੁਸੀਂ ਇੱਥੇ ਪਹੁੰਚੇ ਹੋ ਤੇ ਸਾਰੀ ਕਵਰੇਜ ਕੀਤੀ ਆ। ਬਹੁਤ ਬਹੁਤ ਤੁਹਾਡਾ ਧੰਨਵਾਦ, ਸਮੂਹ ਸਾਧ ਸੰਗਤ ਦਾ ਧੰਨਵਾਦ।
ਦਾਸ ਅਮਰਜੀਤ ਸਿੰਘ ਬੱਬੂ, ਵਾਰਡ ਨੰਬਰ 34। ਸਰਦਾਰ ਰਣਜੀਤ ਸਿੰਘ ਜੀ ਜਿਹੜੇ ਸਾਡੇ ਵੱਡੇ ਵੀਰ ਜੀ ਆ ਔਰ ਸਾਡੇ ਸਰਦਾਰ ਪੱਪੂ ਬਾਦਲ ਜੀ, ਜਿਨ੍ਹਾਂ ਔਰ ਜਿੰਨੇ ਸਾਡੇ ਮਤਲਬ ਕਿ ਟੀਮ ਅਕਾਲੀ ਦਲ ਦੀ ਟੀਮ ਆ, ਬਹੁਤ ਉਤਸ਼ਾਹ ਵਾ ਇਹਨਾਂ 'ਚ। ਹਰ ਵਾਰ ਜਿਹੜਾ ਵਾ ਉਤਸ਼ਾਹ ਦੇ ਨਾਲ ਜਿਹੜੀ ਵੱਧ ਚੜ੍ਹ ਕੇ ਅਕਾਲੀ ਦਲ ਨੂੰ ਇੱਥੋਂ ਲੀਡ ਦਵਾ ਕੇ ਭੇਜਦੇ ਆ। ਤੇ ਇਸ ਵਾਰ ਵੀ ਸਾਡੀ ਜਿਹੜੀ ਟੀਮ ਆ, ਹੁਣ ਨਾਂ ਲਵਾਂ ਤੇ ਬਹੁਤ ਲੰਮੇ ਹੋ ਜਾਂਦੇ ਆ, ਸਾਡੀ ਜਿਹੜੀ ਟੀਮ ਆ ਬਹੁਤ ਸਟਰੋਂਗ ਆ ਤੇ ਇਹ ਵਾਹਿਗੁਰੂ ਕਿਰਪਾ ਕਰੇ ਕਿ ਇਦਾਂ ਹੀ ਸਟਰੋਂਗ ਰਵੇ ਤੇ ਇੱਥੋਂ ਲੰਮੀ ਲੀਡ ਨਾਲ ਜਿਹੜਾ ਜੋਸ਼ੀ ਸਾਹਿਬ ਨੂੰ ਜਿਤਾ ਕੇ ਅਸੀਂ ਇੱਥੋਂ ਭੇਜਾਂਗੇ ਜੀ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਗੁਰਪ੍ਰੀਤ ਰੰਧਾਵਾ ਜੀ, ਜੋ ਇਸ ਇਲਾਕੇ ਦੇ ਇੰਚਾਰਜ ਆ, ਉਹਨਾਂ ਵਿੱਚ ਵੀ ਬਹੁਤ ਉਤਸ਼ਾਹ ਵਾ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਉਹਨਾਂ ਨੂੰ ਇਦਾਂ ਹੀ ਉਤਸ਼ਾਹ ਵਾਹਿਗੁਰੂ ਬਖਸ਼ੇ। ਆਪ ਜੀ ਨੂੰ ਪਤਾ ਵਾ, ਪਹਿਲਾਂ ਵੀ ਜੋਸ਼ੀ ਸਾਹਿਬ ਜਿਹੜੇ ਆ ਉਹ ਮੰਤਰੀ ਰਹਿ ਚੁੱਕੇ ਆ ਤੇ ਉਹਨਾਂ ਵਾਸਤੇ ਜਿਹੜਾ ਕੰਮ ਕਰਨਾ ਕੋਈ ਔਖਾ ਨਹੀਂ ਆ। ਆਮ ਬੰਦੇ ਵਾਸਤੇ ਕੰਮ ਕਰਨਾ ਜਿਹੜਾ ਕੋਈ ਔਖਾ ਹੋ ਸਕਦਾ ਵਾ, ਉਹ ਬੜੀ ਨਜ਼ਦੀਕ ਹੋ ਕੇ ਜਿਹੜੇ ਉਹ ਜਾਣਦੇ ਆ ਕਿ ਕੰਮ ਮੈਂ ਕਿਸ ਤਰ੍ਹਾਂ ਕਰਨਾ ਵਾ। ਔਰ ਸਾਰੀ ਸੰਗਤ ਨੂੰ ਸਾਨੂੰ ਵਿਸ਼ਵਾਸ ਆ ਕਿ ਉਹ ਜਿਹੜਾ ਵਾ ਬਹੁਤ ਉਤਸ਼ਾਹ ਨਾਲ ਜਿਹੜੇ ਆ ਲੋਕਾਂ ਦੇ ਕੰਮ ਕਰਨਗੇ ਔਰ ਯੂਥ ਨੂੰ ਜਿਹੜਾ ਅੱਗੇ ਲੈ ਕੇ ਆਉਣਗੇ, ਗੇਮਾਂ ਵਿੱਚ ਵੀ ਲੈ ਕੇ ਆਉਣਗੇ ਔਰ ਵੀ ਜਿਹੜੀਆਂ ਨੌਕਰੀਆਂ ਪੇਸ਼ੇ ਜਿਹੜੇ ਆ ਉਹ ਵੱਧ ਤੋਂ ਵੱਧ ਜਿਹੜਾ ਜੋਸ਼ੀ ਸਾਹਿਬ ਇਸ ਚੀਜ਼ 'ਤੇ ਜਿਹੜਾ ਵਾ ਉਹ ਧਿਆਨ ਦੇਣਗੇ।